ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਇੱਕ ਵੀਡੀਓ ਲੀਕ ਹੋ ਗਿਆ ਜੀ। ਯਾਨੀ ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਭਾਈ ਤੁਹਾਡੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਯਾਨੀ ਉਹਦਾ ਤਾਂ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਪਤਾ ਚੱਲ ਗਿਆ ਸੀ ਕਿ ਇਹ ਜਿਹੜੀ ਵੀਡੀਓ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੈ, ਇਹ ਤਾਂ ਭਾਈ AI ਦੇ ਨਾਲ ਬਣਾਈ ਗਈ ਹੈ। ਪਰ ਜਿਹੜੀ ਵੀਡੀਓ ਤੁਹਾਨੂੰ ਅੱਜ ਮੈਂ ਦਿਖਾਉਣ ਜਾ ਰਿਹਾ, ਇਹ ਵੀਡੀਓ AI ਦੇ ਨਾਲ ਨਹੀਂ, ਬਲਕਿ ਬਿਲਕੁਲ ਸਾਬਤ ਸੂਰਤ ਉਹਦੇ ਵਿੱਚ ਗੜਗੱਜ ਸਿੰਘ ਅਕਾਲ ਤਖਤ ਦੇ ਜਥੇਦਾਰ, ਜਿਨ੍ਹਾਂ ਦੀ ਵੀਡੀਓ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪ੍ਰਕਾਰ ਹੀ ਵਾਇਰਲ ਹੋ ਚੁੱਕੀ ਹੈ। ਯਾਨੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਨਾ ਕਿ ਇਹਦਾ ਇੱਕ ਵੀਡੀਓ ਵਾਇਰਲ ਹੋ ਗਿਆ, ਇਹਦਾ ਸਪਸ਼ਟੀਕਰਨ ਚਾਹੀਦਾ, ਅਸਲੀ ਹੈ ਕਿ ਨਕਲੀ ਹੈ, ਇਹ ਹਲੇ ਕੋਈ ਪਤਾ ਨਹੀਂ। ਪਰ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਨਾ, ਇਹਦੇ ਨਾਲ ਇਕੱਲੇ ਕੁਲਦੀਪ ਸਿੰਘ ਗੜਗੱਜ ਹੀ ਨਹੀਂ, ਬਲਕਿ ਬਾਦਲਾਂ ਦੀ ਵੀ ਨੀਂਦ ਉਡਾ ਦਿੱਤੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੋ ਚੁੱਕਿਆ। ਬਰਾਬਰ ਟੱਕਰ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਯਾਨੀ ਅਕਾਲ ਤਖਤ ਦੇ ਜਥੇਦਾਰ ਇਸ ਤਰ੍ਹਾਂ ਕਰ ਸਕਦੇ ਨੇ, ਇਹ ਕਿਸੇ ਨੇ ਨਹੀਂ ਸੋਚਿਆ ਹੋਣਾ। ਪਰ ਹੁਣ ਅਕਾਲ ਤਖਤ ਤੋਂ ਜਾਂ ਤਾਂ ਉਹਨਾਂ ਦੀ ਛੁੱਟੀ ਪੱਕੀ ਹੈ ਔਰ ਨਹੀਂ ਤਾਂ ਬਹੁਤ ਵੱਡੇ ਮਾਮਲੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਦੇ ਉੱਤੇ ਕੋਈ ਮਾਮਲਾ ਕਰ ਸਕਦੇ ਨੇ। ਆਖਿਰ ਐਸਾ ਵੀਡੀਓ ਦੇ ਵਿੱਚ ਕੀ ਹੈ ਜਿਹਦੇ ਨਾਲ ਅਕਾਲ ਤਖਤ ਦੇ ਜਥੇਦਾਰ ਕਸੂਤੇ ਘਿਰ ਗਏ ਨੇ? ਔਰ ਦੂਜੇ ਪਾਸੇ ਇਹ ਜਿਹੜਾ ਵੀਡੀਓ ਹੈ ਨਾ, ਇਹ ਬੜੀ ਹੀ ਅਨੋਖੇ ਤਰੀਕੇ ਦੇ ਨਾਲ ਕਿਸੇ ਪੱਤਰਕਾਰ ਦੇ ਹੱਥ ਲੱਗੀ ਔਰ ਉਸਨੇ ਆਪਣੇ ਚੈਨਲ ਤੇ ਅਪਲੋਡ ਕੀਤੀ। ਉਸ ਤੋਂ ਬਾਅਦ ਸਾਡੇ ਵੀ ਇਹ ਉਹਨਾਂ ਦੇ ਜ਼ਰੀਏ ਹੱਥ ਲੱਗਦੀ ਹੈ। ਔਰ ਮੈਂ ਤੁਹਾਨੂੰ ਇਹਦਾ ਇੱਕ ਅੱਜ ਵੀਡੀਓ ਦਿਖਾਉਣ ਜਾ ਰਿਹਾ ਜਿਹਨੇ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮਚਾ ਦੇਣੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 15 ਜਨਵਰੀ ਨੂੰ ਅਕਾਲ ਤਖਤ ਤੇ ਤਲਬ ਕੀਤਾ ਗਿਆ ਕਿ ਇੱਕ ਤਾਂ ਤੁਹਾਡੀ ਵੀਡੀਓ ਜਿਹੜੀ, ਇਹਦਾ ਸਪਸ਼ਟੀਕਰਨ ਦੇ ਦਿਓ ਔਰ ਦੂਜੇ ਪਾਸੇ ਗੋਲਕਾਂ ਦਾ ਜਿਹੜਾ ਕਿ ਮਾਮਲਾ ਖੜਾ ਹੋ ਗਿਆ ਨਾ, ਉਹਨੂੰ ਲੈ ਕੇ ਮੁੱਖ ਮੰਤਰੀ ਦਾ ਆਪਣਾ ਤਾਮ ਝਾਮ ਨਾਲ ਲੈ ਕੇ ਜਾਣਗੇ। ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਵੀਡੀਓ ਨੂੰ ਜੇਕਰ ਉਹਨਾਂ ਨੇ ਦੇਖਿਆ ਨਾ, ਤਾਂ ਮੈਨੂੰ ਐਂ ਲੱਗਦਾ ਵੀ ਇਹ ਵੀਡੀਓ ਗਦਰ ਮਚਾਊਗੀ। ਕਿਉਂ? ਕਿਉਂਕਿ ਉਹਨਾਂ ਨੂੰ ਇੱਕ ਮੁੱਦਾ ਮਿਲ ਜਾਣਾ ਜੀ। ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ, 200% ਗੱਲ ਇਹ ਆ ਰਹੀ ਹੈ ਕਿ ਉਹਨਾਂ ਦੀ ਛੁੱਟੀ ਕਰ ਦੇਣਗੇ, ਕਿਉਂਕਿ ਮਾਮਲਾ ਹੀ ਦਰਅਸਲ ਦੇ ਵਿੱਚ ਬਾਦਲਾਂ ਦੇ ਨਾਲ ਜੁੜਦਾ ਹੈ। ਔਰ ਦੂਜੇ ਪਾਸੇ ਕੁਲਦੀਪ ਸਿੰਘ ਗੜਗੱਜ ਨੂੰ ਕਦੇ ਉਹਨਾਂ ਨੇ ਨਹੀਂ ਸੋਚਿਆ ਹੋਣਾ ਕਿ ਇਹ ਵੀਡੀਓ ਮੌਕਾ ਆਉਣ ਤੇ ਮੇਰਾ ਵੀ ਇਹ ਬਹੁਤ ਵੱਡਾ ਪਰਦਾਫਾਸ਼ ਕਰੂਗੀ। ਤੇ ਇਹ ਵੀਡੀਓ ਦਾ ਮਾਮਲਾ ਜਿਹੜਾ ਖੜਾ ਹੋਇਆ ਨਾ, ਇਹਨਾਂ ਦੀ ਹੀ ਬਰਾਬਰ ਵੀਡੀਓ ਲੀਕ ਹੋਈ ਹੈ। ਔਰ ਹੁਣ ਮੈਂ ਤੁਹਾਨੂੰ ਪਹਿਲਾਂ ਵੀਡੀਓ ਸੁਣਾਉਂਗਾ ਕਿ ਇਹਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਕਹਿ ਕੀ ਰਹੇ ਨੇ, ਫਿਰ ਤੁਸੀਂ ਇਹ ਨਾ ਕਹੋ ਕਿ AI ਦੇ ਨਾਲ ਬਣਾਈ ਹੈ। ਇਹ ਭਾਈ ਵੀਡੀਓ ਮੈਂ ਤੁਹਾਨੂੰ ਦਿਖਾਉਣ ਵੀ ਜਾ ਰਿਹਾ ਦਰਅਸਲ ਦੇ ਵਿੱਚ ਮੋਬਾਈਲ ਦੇ ਜ਼ਰੀਏ। ਪਹਿਲਾਂ ਸੁਣੋ।
ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ। ਮਤਲਬ ਅਜੇ ਵੀ ਪਿੱਛੇ ਨਹੀਂ ਹਟ ਰਿਹਾ।
ਤਾਂ ਪੰਜਾਬ ਵਾਲੇ ਸੁਣ ਲਿਆ, ਇਹ ਗੜਗੱਜ ਕੁਲਦੀਪ ਸਿੰਘ ਜਥੇਦਾਰ ਆ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸ਼ਰੇਆਮ ਵੀਡੀਓ ਦੇ ਵਿੱਚ ਕਹਿ ਰਹੇ ਆ। ਤਾਂ ਹੁਣ ਤੁਸੀਂ ਇਹ ਨਾ ਕਹਿ ਦਿਓ ਕਿ ਇਹ AI ਹੈ। ਹੁਣ ਮੈਂ ਤੁਹਾਨੂੰ ਇਹਦਾ ਵੀਡੀਓ ਦਿਖਾਉਣ ਜਾ ਰਿਹਾ ਕਿ ਗੜਗੱਜ ਹੀ ਨੇ ਜਾਂ ਕੋਈ ਹੋਰ ਹੈ। ਔਰ ਉਸ ਤੋਂ ਬਾਅਦ ਇੱਕ ਐਸੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹਨੇ ਕਿ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਵੱਡੇ ਐਕਸ਼ਨ ਦੀ ਮੁੱਖ ਮੰਤਰੀ ਦੇ ਪ੍ਰਤੀ। ਦੇਖੋ।
ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ। ਮਤਲਬ ਅਜੇ ਵੀ ਪਿੱਛੇ ਨਹੀਂ ਹਟ।
ਤਾਂ ਸੁਣ ਲਿਆ ਪੰਜਾਬ ਵਾਲੇ, ਕੁਲਦੀਪ ਸਿੰਘ ਗੜਗੱਜ ਯਾਨੀ ਦੋ ਚਿਹਰਿਆਂ ਦੇ ਆਦਮੀ ਕਹਿ ਸਕਦੇ ਆ। ਪਹਿਲਾਂ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਨੂੰ ਕਿੰਨੀਆਂ ਲਾਹਨਤਾਂ ਪਾ ਚੁੱਕੇ ਨੇ ਆਪਣੀ ਹੀ ਵੀਡੀਓ ਦੇ ਅੰਦਰ, ਔਰ ਦੂਜੇ ਪਾਸੇ ਅਕਾਲ ਤਖਤ ਦੇ ਜਥੇਦਾਰ। ਫਿਰ ਲੋਕ ਕਹਿੰਦੇ ਜੀ ਇਹ ਤਾਂ ਬਾਦਲਾਂ ਦੇ ਚਮਚੇ ਨੇ। ਪਰ ਹੁਣ ਇੱਥੇ ਸਵਾਲ ਇਹ ਆਉਂਦਾ ਕਿ ਸੁਖਬੀਰ ਸਿੰਘ ਬਾਦਲ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹ ਵੀਡੀਓ ਜੇਕਰ ਸੁਖਬੀਰ ਸਿੰਘ ਬਾਦਲ ਵੀ ਦੇਖ ਲੈਂਦੇ ਨੇ ਤਾਂ ਮੈਨੂੰ ਐਂ ਲੱਗਦਾ ਵੀ ਪੱਕਾ ਇਹਨਾਂ ਦੀ ਛੁੱਟੀ ਕਰ ਦੇਣਗੇ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਪਿਤਾ ਦੇ ਖਿਲਾਫ ਔਰ ਸੁਖਬੀਰ ਦੇ ਖਿਲਾਫ ਉਹ ਬੋਲ ਰਿਹਾ। ਇਹ ਤਾਂ ਖੈਰ ਇਹਨਾਂ ਦਾ ਆਪਣਾ ਮਾਮਲਾ, ਪਰ ਦੂਜੇ ਪਾਸੇ ਆ ਜਾਓ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦੇ ਉੱਤੇ ਕੱਲ FIR ਦਰਜ ਹੋ ਚੁੱਕੀ, ਕੱਲੇ ਉਹਨਾਂ ਤੇ ਨਹੀਂ ਬਲਕਿ ਸੁਖਪਾਲ ਸਿੰਘ ਖਹਿਰਾ ਔਰ ਪ੍ਰਗਟ ਸਿੰਘ, ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਲੰਮੇ ਦੌਰ ਤੋਂ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਅੱਜ ਪੰਜਾਬ ਦੇ ਅੰਦਰ ਜਿਹੜੇ ਕਿ ਮੌਜੂਦਾ ਹਾਲਾਤ ਨੇ ਨਾ, ਉਹ ਇਹਨਾਂ ਨੇਤਾਵਾਂ ਕਰਕੇ ਹੀ ਨੇ। ਯਾਨੀ ਉਹਨਾਂ ਨੇ ਕੱਲੀ ਕੁਰਸੀ ਦੇ ਲਈ ਪੰਜਾਬ ਦੇ ਲੋਕਾਂ ਨੂੰ ਵਰਗਲਾਉਣ ਤੇ ਲੱਗ ਚੁੱਕੇ ਨੇ। ਜਿਵੇਂ ਕਿ ਕੱਲ ਰਾਜੇ ਵੜਿੰਗ ਦੀ ਮਿਸਾਲ ਦੇ ਦਿੰਨਾ। ਰਾਜੇ ਵੜਿੰਗ ਨੇ ਪਤਾ ਕੀ ਭਾਸ਼ਣ ਦੇ ਵਿੱਚ ਕਿਹਾ? ਉਹ ਵੀ ਸੁਖਬੀਰ ਬਾਦਲ ਦੀ ਤਰ੍ਹਾਂ ਹੋ ਚੁੱਕੇ ਨੇ। ਉਹਨੇ ਕੀ ਕਿਹਾ ਸੀ? ਕਹਿੰਦਾ ਭਾਈ ਤੁਹਾਡੇ, ਕਹਿੰਦਾ ਪੈਸੇ ਜਿਹੜੇ ਇਕੱਠੇ ਹੋ ਗਏ ਮਹਿਲਾਵਾਂ ਦੇ ਮੁੱਖ ਮੰਤਰੀ ਦੇ ਖਾਤੇ ਦੇ ਵਿੱਚ, ਯਾਨੀ ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦਾ ਦਾਅਵਾ ਕੀਤਾ ਸੀ, ਉਹ ਕਹਿੰਦਾ ਜੀ 12 ਪੰਜਾ 48, ਯਾਨੀ ਇਹਨਾਂ ਨੂੰ ਹੋ ਪਤਾ ਨਹੀਂ ਕੀ ਰਿਹਾ। ਇੱਕ ਪਾਸੇ ਸੁਖਬੀਰ ਬਾਦਲ ਕਿਧਰੇ ਕੁਝ ਕਹਿ ਜਾਂਦਾ, ਕਿਧਰੇ ਕੁਝ ਕਹਿ ਜਾਂਦਾ। ਐਸੀਆਂ ਵੀਡੀਓ ਮੈਂ ਤੁਹਾਨੂੰ ਪਹਿਲਾਂ ਦਿਖਾਈਆਂ ਵੀ ਨੇ। ਔਰ ਹੁਣ ਤੁਸੀਂ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ, FIR ਦਰਜ ਹੋ ਚੁੱਕੀ ਹੈ ਔਰ ਉਹਨਾਂ ਦੀ ਗ੍ਰਿਫਤਾਰੀ ਕਿਸੇ ਵੇਲੇ ਵੀ, ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਿਆ ਸੀ ਨਾ, ਕਿਸੇ ਵੇਲੇ ਵੀ ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਆਦੇਸ਼ ਦੇ ਸਕਦੇ ਨੇ ਕਿ ਜਾਓ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰੋ। ਕਿਉਂ? ਕਿਉਂਕਿ ਮਾਮਲਾ ਚਾਰੇ ਪਾਸਿਓਂ ਜਿਹੜਾ ਕਿ ਟਾਈਟ ਹੋ ਚੁੱਕਿਆ ਹੈ। ਇੱਕ ਪਾਸੇ 328 ਸਰੂਪ ਦੇ ਮਾਮਲੇ ਦੇ ਅੰਦਰ, ਕਿਉਂਕਿ ਜਿਹੜੀ ਸੁਖਬੀਰ ਬਾਦਲ ਤੇ ਧਾਰਾ ਲੱਗੀ ਹੈ ਨਾ, ਉਹ ਦਰਅਸਲ ਦੇ ਵਿੱਚ ਧਰਮ ਨੂੰ ਖਰਾਬ ਕਰਨ ਦੀ ਲੱਗੀ ਹੈ। ਤਾਂ ਹੁਣ ਦੂਜੇ ਪਾਸੇ 328 ਸਰੂਪਾਂ ਵਾਲਾ ਮਾਮਲਾ, ਉਹ ਵੀ ਸੁਖਬੀਰ ਬਾਦਲ ਤੇ ਚੜ੍ਹਦਾ ਹੈ। ਔਰ ਸਭ ਤੋਂ ਵੱਡਾ ਮਾਮਲਾ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੰਜਾਬ ਦੀ ਸਿੱਖ ਕੌਮ ਖੜ੍ਹ ਗਈ ਹੈ। ਤੇ ਜੇਕਰ ਹੁਣ ਇੱਕ ਪਾਸੇ ਸੁਖਬੀਰ ਬਾਦਲ ਦੇ ਪੂਰਾ ਪੰਜਾਬ ਵਿਰੁੱਧ ਹੋ ਗਿਆ ਹੈ, ਦੋ ਚਾਰ ਬੰਦੇ ਸਭ ਦੇ ਮਗਰ ਹੁੰਦੇ ਨੇ। ਕੱਲ੍ਹ ਜਿਹੜਾ ਕਿ ਝਾੜੂ ਵਾਲਿਆਂ ਦੇ ਇੱਕ ਸਰਪੰਚ ਨੇ ਉਹਨਾਂ ਦੇ ਵਿੱਚ ਐਂਟਰੀ ਮਾਰ ਲਈ ਹੈ, ਪਰ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਪੂਰੇ ਪੰਜਾਬ ਦੇ ਲੋਕ ਉਸੇ ਸਰਪੰਚ ਦੇ ਮਗਰ ਹੋਣ। ਇਹ ਬਹੁਤ ਵੱਡਾ ਮਾਮਲਾ ਹੈ, ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕਰਨਗੇ, ਕਿਉਂਕਿ ਬਹੁਤ ਜ਼ਿਆਦਾ ਇਨਪੁਟ ਇਹੀ ਆ ਰਹੀ ਹੈ ਕਿ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।